ਜਦੋਂ ਦੀਨਾਂ ਤੇ ਦਇਆ ਕਰਨ ਵਾਲੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਿੱਧਾਂ ਜੋਗੀਆਂ ਨੂੰ ਸੁਮੇਰ ਪਰਬਤ ਤੇ ਜਾ ਕੇ ਗਿਆਨ ਦਿੰਦੇ ਹਨ। ਸ਼ਬਦ ਸ਼ਾਂਤ ਸਿੱਧਾਂ ਵਿੱਚ ਆਈ, ਸ਼ਬਦ ਜਿੱਤੀ ਸਿੱਧ ਮੰਡਲੀ। ਸਤਿਗੁਰ ਜੀ ਨੇ ਪਰਮੇਸ਼ਰ ਦੇ ਨਾਮ ਸ਼ਬਦ ਵਿੱਚ ਹੀ ਸਿੱਧਾਂ ਦੀ ਮੰਡਲੀ ਨੂੰ ਜਿੱਤਿਆ ਔਰ ਉਹਨਾਂ ਨੂੰ ਨਾਮ ਦਾ ਪਾਠ ਦ੍ਰਿੜ ਕਰਵਾਇਆ। ਫਿਰ ਗੁਰੂ ਜੀ ਹੁਣ ਇੱਥੋਂ ਕਿਵੇਂ ਵਾਪਸ ਆਉਂਦੇ ਹਨ, ਇਹ ਪ੍ਰਸੰਗ ਆਪ ਜੀ ਕੱਲ੍ਹ ਦੇ ਦੀਵਾਨ 'ਚ ਸਰਵਣ ਕਰ ਰਹੇ ਸੀ ਕਿ ਕਿਵੇਂ ਇਹਨਾਂ ਸਿੱਧਾਂ ਤੋਂ ਮਹਾਰਾਜ ਵਿਦਾ ਹੋ ਕੇ ਆਉਣ ਲੱਗੇ ਹਨ ਔਰ ਜਿਹੜੇ ਇਹ ਸਿੱਧ ਹਨ ਇਹਨਾਂ ਦੇ ਕੀ ਕੀ ਨਾਮ ਸੀ, ਕਿੰਨੇ ਸਿੱਧ ਸਨ। ਇਹ ਚੁਰਾਸੀ ਮਹਾਨ ਸਿੱਧ ਸੀ ਤੇ ਉਹਨਾਂ ਦੇ ਨਾਮ ਇਸ ਪ੍ਰਕਾਰ ਹਨ। ਲੋ ਬੜੇ ਪਿਆਰ ਸ਼ਰਧਾ ਨਾਲ ਸੁਣੋ। ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਜੀ ਦਾ ਦਰਸ਼ਨ ਕੀਤਾ ਉਹ ਚੁਰਾਸੀ ਸਿੱਧ ਕਿਹੜੇ ਕਿਹੜੇ ਸਨ। ਅਦਬ ਪ੍ਰੇਮ ਨਾਲ ਫਤਿਹ ਬੁਲਾ ਕੇ ਮਹਾਰਾਜ ਦੇ ਚਰਨਾਂ 'ਚ ਜਿੱਥੇ ਬੈਠੇ ਹੋ ਹੁਣ ਰਸਨਾ ਪਵਿੱਤਰ ਕਰੋ, ਸਤਿਗੁਰੂ ਜੀ ਨੂੰ ਨਮਸਕਾਰ ਕਰੋ ਔਰ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਰ ਸਿੱਧ ਲੋਹਰੀ ਪਾ ਭੰਗਰ,
ਜਿਹਦੇ ਵਿੱਚ ਕੁਝ ਨਾਮ ਕੱਲ੍ਹ ਗਿਆਨੀ ਜੀ ਨੇ ਆਪ ਜੀ ਨੂੰ ਸਰਵਣ ਕਰਾਏ ਹਨ, ਜਿਹਦਾ ਨਾਮ ਗੋਰਖ, ਹਨੂਮਾਨ, ਭੀਸ਼ਮ, ਭੈਰਵ, ਦੱਤ, ਇਹ ਚੁਰਾਸੀ ਸਿੱਧ ਹਨ। ਜਿਹਦੇ ਵਿੱਚ ਅਗਲਾ ਨਾਮ ਹੈ ਸੂਰ ਸਿੱਧ, ਲੋਹਾ ਰੀਪਾ, ਭੰਗਰ ਨਾਮੀ ਜਿਹੜਾ ਜੋਗੀ ਹੈ।
ਹਾਜੀ ਰਤਨ ਖਿੰਥੜਾ ਚੰਗਰ,
ਅਗਲਾ ਹਾਜੀ ਰਤਨ ਹੈ, ਖਿੰਥੜਾ ਹੈ, ਝੰਗਰ ਨਾਮ ਨਾਮ ਦਾ ਜੋਗੀ ਹੈ।
ਕੇਵਲ ਕਰਨ ਜਾਲ ਕਾ ਸੰਗਰ,
ਇਹਦੇ ਵਿੱਚ ਜਿਹੜੇ ਹਨ ਜੋਗੀ ਕੇਵਲ ਕਰਨ ਜਾਲਕਾ ਸੰਗਰ ਨਾਮੀ ਜਿਹੜਾ ਜੋਗੀ ਹੈ, ਇਹਨੇ ਵੀ ਮਹਾਰਾਜ ਤੋਂ ਕਈ ਸਵਾਲ ਜਵਾਬ ਕੀਤੇ ਹਨ।
ਸਮਰਥ ਨਿਰਤ ਬਿਮਲ ਕਾ ਲੰਗਰ,
ਇਹ ਜਿੰਨੇ ਵੀ ਨਾਮ ਪੜ੍ਹੇ ਜਾ ਰਹੇ ਹਨ ਇਹਨਾਂ ਜੋਗੀਆਂ ਦੇ ਹਨ। ਅਗਲੇ ਜੋਗੀ ਨੂੰ ਸਮਰੱਥ ਜਾਲਕਾ, ਜਿਹੜਾ ਇਹ ਜੋਗੀ ਸੀ, ਆਪ ਜੀ ਨੇ ਪਿੱਛੇ ਅਧਿਆਏ ਵੀ ਦੇਖਿਆ ਹੈ, ਮਹਾਰਾਜ ਨੂੰ ਆਪਣੀਆਂ ਤਾਕਤਾਂ ਵੀ ਦਿਖਾਉਂਦਾ ਹੈ। ਸੰਗਰ ਨਾਮੀ ਜੋ ਜੋਗੀ ਹੈ, ਸਮਰੱਥ ਨਾਮ ਦਾ ਜੋ ਜੋਗੀ ਹੈ, ਬਿਲਕਾ ਨਾਮ ਦਾ ਜੋ ਜੋਗੀ ਹੈ, ਲੰਗਰ ਨਾਮੀ ਜੋਗੀ ਹੈ ਜੋ
ਪੂਰਨ ਨਾਸਿਕਾ ਔਘੜ ਊਰਮ,
ਪੂਰਨ ਜੋਗੀ, ਨਾਸਕਾ ਜੋਗੀ, ਔਘੜ ਜੋਗੀ, ਊਰਮ ਜੋਗੀ ਜੋ ਹਨ।
ਭਰਥਰ ਈਸਰ ਪਰਬਤ ਧੂਰਮ।
ਭਾਈ ਭਰਥਰੀ ਜਿਹੜਾ ਸੀ ਰਾਜਾ ਸੀ, ਇਹ ਵੀ ਜੋਗੀ ਬਣ ਗਿਆ ਸੀ। ਭਰਥਰ ਭਰਥਰ ਈਸ਼ਰ।
ਪਰਬਤ ਧੂਰਮ, ਇਹ ਸਾਰੇ ਜੋਗੀ ਹਨ ਜੋ ਵੱਡੇ ਰਾਜ ਘਰਾਣਿਆਂ ਵਿੱਚੋਂ ਆ ਕੇ ਰਾਜ ਭਾਗ ਛੱਡ ਕੇ ਜੋਗੀ ਹੋਏ।
ਜੋਤ ਮਗਨ ਸਿੱਧ ਸੈਨ ਹਨੀਫਾ।
ਜੋਤ ਮਗਨ ਨਾਮ ਦਾ ਜੋਗੀ, ਸਿੱਧ ਸੈਨ ਹਨੀਫਾ, ਰਾਏ ਵਰ ਆਦਿ ਜਿਹੜੇ ਜੋਗੀ ਹਨ। ਇਹ ਦੋ ਭਰਾ ਸਨ, ਹਨੀਫਾ ਤੇ ਖਨੀਫਾ ਨਾਮੀ ਜੋਗੀ ਜੋ।
ਰਾਏ ਐਨ ਪਤ ਪ੍ਰਾਨ ਕਨੀਫਾ।
ਰਾਏ ਐਨ ਪਤੀ ਪ੍ਰਾਣ ਕਨੀਫਾ ਜੋਗੀ ਜੋ ਹੈ।
ਬਿਮਲ ਜੋਤ ਸੀਤਲ ਜਲ ਗਿਰਵਰ।
ਇਹਨਾਂ ਦੇ ਨਾਲ ਬਿਮਲ ਜੋਤ, ਸ਼ੀਤ ਸ਼ੀਤਲ ਜਲ ਅਤੇ ਗਿਰਵਰ ਨਾਮ ਦਾ ਜੋਗੀ ਹੈ।
ਚਤੁਰ ਬੈਨ ਮੁਕਤੀ ਸਰ ਗਿਰਧਰ।
ਚਤੁਰ ਬੈਨ ਮੁਕਤੀ ਸਰ ਗਿਰਧਰ ਜੋਗੀ।
ਸੂਰ ਐਨ ਗਿਰ ਬੋਧ ਪਲਕ ਨਿਧ।
ਸੂਰ ਐਨ ਗਿਰਬੋਧ ਪਲਕ ਨਿਧ ਸੰਭੂ, ਇਹ ਸਭ ਜੋਗੀ ਜਿਹੜੇ ਹਨ ਜਿਨ੍ਹਾਂ ਦੇ ਇੱਕ ਇੱਕ ਕਰਕੇ ਨਾਮ ਮਹਾਰਾਜ ਨੇ ਗਿਣਾਏ ਹਨ।
ਸ਼ੰਭੂ ਮਗਨ ਧਾਰ ਕਨਕਾ ਸਿੱਧ।
ਸ਼ੰਭੂ ਮਗਨ ਧਾਰਕਾ ਕਨਕਾ ਸਿੱਧ ਜੋਗੀ ਜਿਹੜਾ ਹੈ। ਓਨ ਗਵਾਲ ਜੋਗੀ, ਕਲਿੰਦਰੇ ਦਰਸ਼ਨ ਜੋਗੀ ਜਿਹੜੇ ਹਨ। ਚਲਨ ਜੋਤ ਨਾਮ ਜੋਗੀ, ਤੁਲਸਾ ਜੋਗੀ, ਗੋਵਰਧਨ ਜੋਗੀ ਜਿਹੜਾ ਹੈ।
ਕੇਵਲ
ਕੇਵਲ ਕਰਮੀ, ਕੇਵਲ ਕਰਮੀ ਕਲਾ ਬਿਲਾਸੀ ਜੋਗੀ ਜਿਹੜੇ ਹਨ। ਭੂਤਵੇ ਨਾਮ ਦਾ ਜੋਗੀ, ਕੇਸ ਕਰਨ ਕਰਮਨਾਸੀ ਜੋਗੀ। ਇਹ ਵਾਰੀ ਵਾਰੀ ਆ ਕੇ ਸਾਰੇ ਮਹਾਰਾਜ ਨੂੰ ਮਿਲਦੇ ਗਏ, ਆ ਕੇ ਸਾਰੇ ਮਹਾਰਾਜ ਨੂੰ ਮਿਲਦੇ ਗਏ। ਹਰੇਕ ਨੇ ਸਵਾਲ ਜਵਾਬ ਕੀਤੇ ਸਤਿਗੁਰਾਂ ਨਾਲ, ਮਹਾਰਾਜ ਸਾਨੂੰ ਇਹਦੇ ਬਾਰੇ ਦੱਸੋ, ਇਹਦੇ ਬਾਰੇ। ਇਹ ਉੱਥੇ ਚੁਰਾਸੀ ਜੋਗੀ ਜਿਹੜੇ ਰਹਿੰਦੇ ਸਨ, ਮਹਾਰਾਜ ਉਹਨਾਂ ਦੇ ਨਾਮ ਦੱਸਦੇ ਹਨ।